ਕੋ ਪੰਜਾਬ ਦੇ ਲੋਕੋ ਹੱਥ ਬਣਾ ਲਓ। ਛੋਡੇ ਅੱਗੇ ਹੱਥ ਜੋੜਦੇ ਆਂ। ਆਹ ਖੜੇ ਆਂ ਬੁੱਢੇ ਦਰਿਆ ਦੇ ਸਾਨੂੰ 7-8 ਸਾਲ ਹੋ ਗਏ ਓ ਭਰਾ ਬੋਹਾ ਜ਼ਹਿਰ ਓਏ। ਕੋ ਧੂਆਂ ਦਿਖਣ ਲੱਗ ਗਿਆ ਓ ਸਰਕਾਰਾਂ ਨੂੰ ਪਰਚੇ ਦੇਣ ਲੱਗੀਆਂ ਸਰਕਾਰਾਂ ਰੈੱਡ ਐਂਟਰੀਆਂ ਕਰਨ ਲੱਗੀਆਂ ਹੋਣੀਆਂ ਜਮਾਂ ਬੰਦੀਆਂ ਤੇ ਜੁਰਮਾਨੇ ਵਧਾ ਤੇ ਡੀਯੂਸੀਐਸਐਸਪੀ ਭੱਜੇ ਫਿਰਦੇ ਓਏ ਆਹ ਜ਼ਹਿਰ ਓਏ 9 ਕਰੋੜ ਲੀਟਰ ਓਏ ਰੋਜ਼ ਆਹ ਛੋਡੇ ਬੁੱਢਾ ਦਰਿਆ ਆ ਪੈਂਦਾ ਕਿ ਆ ਸਤਲੁਜ ਮਿਲ ਗਿਆ। ਉਹ ਮਾਰਦੇ ਉਹ ਸਾਰਾ ਦੱਖਣੀ ਮਾਲਵਾ ਦੇ ਲੈ ਕੇ ਰਾਜਸਥਾਨ ਤੱਕ ਦੇ ਲੋਕ 3 ਕਰੋੜ ਬੰਦਾ ਪੀੜਤਾ ਉਹ ਘਰ ਘਰ ਕੈਂਸਰ ਕਾਲੇ ਪੀਲੇ ਕਿਡਣੀਆਂ ਆਰਡਰੀਆਂ ਨੇ ਕਿਹੜੀ ਕਿਹੜੀ ਬਿਮਾਰੀ ਜਿਹੜੀ ਤੁਹਾਨੂੰ ਨਹੀਂ ਚੰਬੜ ਰਹੀ ਓਏ ਜਵਾਖ ਜਮਣ ਦੀ ਸ਼ਕਤੀ ਖਤਮ ਹੋ ਰਹੀ ਹੈ ਸਾਡੇ ਚ ਉਹ ਪੰਜਾਬ ਦੇ ਲੋਕੋ ਇਹ ਕੁਝ ਨਹੀਂ ਕਰਦੇ ਐਨਜੀਟੀ ਦੇ ਐਲਾਨ ਹੋ ਗਏ ਹੁਕਮ ਆ ਗਏ ਪੰਜਾਬ ਪੋਲੂਸ਼ਨ ਬੋਰਡ ਦੇ ਹੁਕਮ ਆ ਗਏ ਸੈਂਟਰ ਬੋਰਡ ਦੇ ਹੁਕਮ ਆ ਗਏ ਓਏ ਬੰਦ ਨਹੀਂ ਹੋ ਰਿਹਾ ਓਏ ਬੰਦ ਨਹੀਂ ਹੋ ਰਿਹਾ ਲੋਕੋ ਉੱਠ ਖੜੋ ਓਏ ਬਾਜੋ ਆ ਤੁਸੀਂ ਆ ਕੇ 3 ਦਸੰਬਰ ਨੂੰ ਅਸੀਂ ਆ ਜਹਰਾ ਰੋਕਣੀਆਂ ਨੇ ਆ 9 ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਦਾ ਥੋੜਾ ਦਰਿਆ 'ਚ ਪਾ ਕੇ ਸਾਨੂੰ ਅੱਗੇ ਨਹਰਾ ਰਹੀ ਹਾਂ ਕਿ ਪਤੋਂ ਨਿਕਲ ਕੇ ਸਾਨੂੰ ਮਾਰਿਆ ਜਾ ਰਿਹਾ ਇਹ 3 ਦਸੰਬਰ ਨੂੰ ਬੰਦ ਕਰਨ ਜਾ ਰਹੇ ਹਾਂ ਓਏ ਹੱਥ ਬੰਨ ਕੇ ਬੇਨਤੀ ਆਉਦੇ ਕੋਈ ਵੀ ਬੰਦਾ ਪੰਜਾਬ ਦਾ ਮਾਮਾ ਭੈਣਾ ਨੌਜਵਾਨ ਬਜ਼ੁਰਗ ਘਰੇ ਨਾਲ ਉਖੜੋ ਜੀ ਆਪਣੀਆਂ ਨਸਲਾਂ ਆਪਣੇ ਜਵਾਕ ਆਪਣੇ ਆਪ ਨੂੰ ਆਪਣੀਆਂ ਪੀੜੀਆਂ ਬਚਾਉਣੀਆਂ ਬਾਈ 3 ਦਸੰਬਰ ਨੂੰ ਤੁਹਾਨੂੰ ਹੋਕਾ ਦੇਵਾਂਗੇ ਉਦੋਂ ਪਹਿਲਾਂ ਵੀ ਹੋਕਾ ਦੇਵਾਂ ਕਿ ਕਿੱਥੇ ਇਕੱਠੇ ਹੋਣਾ ਕਿੱਥੋਂ ਇਹ ਰੋਕਣਾ ਸਾਰਾ ਦੱਸਾਂਗੇ ਬਾਈ ਹੱਥ ਬੰਨ ਕੇ ਬੇਨਤੀ ਆਓ ਭਰਾਵੋ ਹੱਥ ਜੜਵਾਲੋ ਉਹ ਸਾਡਾ ਕੋਈ ਨਿੱਜੀ ਮਫਾਦ ਨਹੀਂ ਆ ਸਾਡਾ ਕੋਈ ਨਿੱਜੀ ਲਾਜਤ ਨਹੀਂ ਆ ਰੋਜ਼ ਕਲਪਦਿਆਂ ਰੋਇ ਪਿੱਟਦੇ ਆ ਸਿਰਫ ਤੇ ਸਰਵਿਸ ਕਰਕੇ ਵੀ ਸਾਡੀ ਹੋਂਦ ਜਿਉਂਦੀ ਰਹੇ ਜੀ ਇਹ ਸੱਬੇ ਤਾਂ ਜਿਉਂਦੀ ਰਹੇ ਸਾਡੀਆਂ ਨਸਲਾਂ ਪੀੜੀਆਂ ਜਵਾਕ ਉਹਨਾਂ ਦਾ ਭਵਿੱਖ ਇੱਥੇ ਜਿਉਂਦਾ ਰਹੇ ਇਹ ਦੁਨੀਆ ਇਹ ਧਰਤੀ ਆਵਾਜ਼ ਰਵੇ ਇਹ ਖਿੱਤਾ ਆਵਾਜ਼ ਰਵੇ ਓਏ ਆ ਸਤਲੋਜ ਓਏ ਆ ਦਸ਼ਮੇਸ਼ ਪਤਾ ਗੁਰੂ ਗੋਬਿੰਦ ਸਿੰਘ ਨੇ ਇਹੇ ਸਤਲੋਜ ਦੇ ਵਿੱਚੋਂ ਪਾਣੀ ਲੈ ਕੇ ਜਲ ਲੈ ਕੇ ਅੰਮ੍ਰਿਤ ਤਿਆਰ ਕੀਤਾ ਸੀ ਤੇ ਅੱਜ ਆ ਦੇਖੋ ਕੀ ਬਣਾਤਾ ਸਤਲੋਜ ਦਾ ਹਾਂ ਭਾਈ ਇਹ ਪਤਾ ਕਿਉਂ ਹੋ ਰਿਹਾ ਸਾਰਾ ਕੁਝ ਕਿ ਤੁਸੀਂ ਨਹੀਂ ਬੋਲਦੇ ਜੇ ਤੁਸੀਂ ਬੋਲੂਗੇ ਨਾ ਫਿਰ ਸਭ ਕੁਝ ਹੋ ਜਾਊਗਾ ਆ ਪਾਣੀ ਇਸ ਸ਼ਰਮ ਮੌਤ ਵੰਡੀ ਜਾ ਰਹੀ ਹੈ ਯਾਰ ਕੋਈ ਲੋਕ ਛਿਪਕੇ ਤਾਂ ਨਹੀਂ ਇਹ ਡਰਗਾਂ ਨੂੰ ਚੋਰੀ ਤਾਂ ਨਹੀਂ ਕਤਲ ਕਰਕੇ ਕੋਈ ਭੱਜ ਤਾਂ ਨਹੀਂ ਗਿਆ ਇਸ ਸ਼ਰਮ ਮੈਂ ਤੇ ਇਸ ਕਤਲ ਤੇ ਬੋਲੂंगे ਨਹੀਂ ਆ ਕੈਨੇਡਾ ਚ ਜੋ ਹੋਇਆ ਉਹ ਵੀ ਤਾਂ ਹੋ ਰਿਹਾ ਹੈ ਕਿ ਇੱਥੇ ਲੋਕ ਵੰਡੇ ਜਾ ਸਕਦੇ ਨਹੀਂ ਇਹਨਾਂ ਨੂੰ ਵੋਟਾਂ ਪੈਣਗੀਆਂ ਆ ਪੋਲੂਸ਼ਨ ਨੂੰ ਲੈ ਕੇ ਜੋ ਦਿੱਲੀ ਚ ਬੋਲਿਆ ਜਾ ਰਿਹਾ ਇਹ ਸਾਰਾ ਕੁਝ ਇਹ ਸਭ ਝੂਠ ਕਿਉਂ ਬੋਲਿਆ ਜਾ ਰਿਹਾ no doubt ਹੈ ਲੀਡਰ ਗੰਦੇ ਨੇ ਐਡਮਿਨਿਸਟਰेटर ਗੰਦੇ ਨੇ ਪਰ ਤੁਸੀਂ ਤੁਸੀਂ ਕੀ ਕਰ ਰਹੇ ਹੋ ਇਹ ਮੰਨ ਲੋ ਜੋੜੀ ਬੈਹ ਜਾਂਦੇ ਨੇ ਕੁਰਸੀਆਂ ਤੇ ਆ ਜੋ ਅੱਜ ਸਾਨੂੰ ਇੱਥੇ ਪਿੰਡ ਵਾਲੇ ਇਕੱਠੇ ਹੋਏ ਆਂਦੇ ਜੀ 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂ ਸਾਡੇ ਪਿੰਡਾਂ ਚ ਪਰ ਇਹਨਾਂ ਪਿੰਡ ਵਾਲਿਆਂ ਨੇ ਨਾਲ ਨਾਲ ਇਹ ਵੀ ਕਿਹਾ ਕਿ ਸਾਡੇ ਪਿੰਡ ਵਾਲਿਆਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ ਓਏ ਮੈਂ ਕਹਿੰਦਾ ਮਤਲਬ ਤੁਸੀਂ ਇਕੱਠੇ ਨਹੀਂ ਹੋਉਂਗੇ ਬਲਕਿ ਉਹਨਾਂ ਲੀਡਰਾਂ ਨੂੰ ਪੈਨਿਸ਼ ਕਰੋ ਬੋਲਣਾ ਨਾ ਛੱਡੋ ਸਾਡੇ ਉਲਟ ਹੋ ਰਿਹਾ ਲਖੇ ਸਾਡੇ ਕੀ ਹੋ ਰਿਹਾ ਕਿ ਲੋਕਾਂ ਦਾ ਚੰਗੇ ਕੰਮ ਤੋਂ ਵਿਸ਼ਵਾਸ ਉੱਠ ਗਿਆ ਚੰਗੇ ਕੰਮ ਤੋਂ ਵਿਸ਼ਵਾਸ ਨਾ ਚੱਕੋ ਬਲਕੇ ਜਿਹੜੇ ਆ ਇਹੋ ਜੇ ਲੀਡਰ ਨੇ ਉਹਨਾਂ ਨੂੰ ਪਨਿਸ਼ ਕਰੋ ਅੱਜ ਵੀ ਤੁਸੀਂ ਉਹਨਾਂ ਨੂੰ ਵੋਟਾਂ ਪਾਉਣੀ ਉਹਨਾਂ ਪਾਰਟੀਆਂ ਨੂੰ ਕੀ ਉਹਨਾਂ ਤੋਂ ਕਦੇ ਪੁੱਛ ਨਹੀਂ ਸਕਦੇ ਆ ਪਾਣੀ ਕਿਵੇਂ ਗੰਦਾ ਹੋਇਆ ਕੀ ਪੁੱਛ ਨਹੀਂ ਸਕਦੇ ਆ ਆਪਦੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਨੂੰ ਕੈਨੇਡਾ ਵਾਲੀ ਗਲਤ ਖਬਰ ਕਿਉਂ ਪ੍ਰਚਾਰੀ ਕੀ ਪੁੱਛ ਨਹੀਂ ਸਕਦੇ ਦਿੱਲੀ ਵਾਲੇ ਜਦੋਂ ਤੁਹਾਡੇ ਐਮਪੀ ਠੱਲਣ ਆ ਕੇ ਕੀ ਆ ਪੋਲਿਊਸ਼ਨ ਦਾ ਰੌਲਾ ਪਾਉਨੇ ਹੋ ਹੁਣ ਤਾਂ ਇੱਥੇ ਅੱਗ ਵੀ ਘਟ ਲੱਗੀ ਤਾਂ ਫਿਰ ਦਿੱਲੀ ਦਾ AQI ਕਿਵੇਂ ਵੱਧ ਗਿਆ ਇਨਾ ਕਿੰਨੀਆਂ ਗੱਲਾਂ ਦਾ ਜ਼ਿਕਰ ਕਰੀਏ ਅੱਜ ਜੋ ਚਿਕਾਈ ਨਹੀਂ ਹੋ ਰਹੀਗੀ ਕੀ ਆ ਨਲਾਈਕੀ ਨਹੀਂਗੀ ਪੰਜਾਬ ਗਵਰਨਮੈਂਟ ਦੀ ਕੀ ਸੈਂਟਰ ਵਾਲਿਆਂ ਦੀ ਬਦਮਾਸ਼ੀ ਨਹੀਂਗੀ ਉਹਨਾਂ ਧੋਨਾ ਬਾਟੀਆਂ ਨੂੰ ਪੁੱਛੂਗੇ ਜਾਂ ਨਹੀਂ ਤੇ ਜੇ ਨਹੀਂ ਪੁੱਛੂਗੇ ਤਾਂ ਕੁਛ ਵੀ ਨਹੀਂ ਇਹ ਦੁਵੀਵਧਨ ਵਾਲਾ ਹੈ ਤੇ ਜੇ ਪੁੱਛੂਗੇ ਜੇ ਨਾਲ ਲੱਗੂਗੇ ਜਿਹਦੀ ਲੱਖੇ ਨੇ ਹੁਣੇ ਗੱਲ ਕਹੀ ਜੇ ਤਿੰਨ ਤਰੀਕ ਨੂੰ ਨਾਲ ਆਉਂਗੇ ਤੇ ਆ ਪਾਣੀ ਨੂੰ ਕਲਾ ਬੁੱਢਾ ਨਾਲਾ ਨਹੀਂ ਬੰਦ ਕਰਾਂਗੇ ਉਸ ਤੋਂ ਬਾਅਦ ਜਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਬੋਰ ਕਰਕੇ ਥੱਲੇ ਪਾਣੀ ਪਾਉਂਦੀਆਂ ਨੇ ਉਹਨਾਂ ਨੂੰ ਵੀ ਬੰਦ ਕਰਾਂਗੇ ਪਰ ਇਹ ਥੋੜੀ ਮਦਦ ਨਾਲ ਹੋਊਗਾ ਜੇ ਤੁਸੀਂ ਨਹੀਂ ਆਉਣਾ ਤਾਂ ਭਰਾਵਾ ਅਸੀਂ ਜਾਵਾਂਗੇ ਸਾਨੂੰ ਫੜ ਫੜੂ ਲੈਣਗੇ ਅਸੀਂ ਵਹਿ ਜਾਾਂਗੇ ਪਰ ਤੁਸੀਂ ਫਿਰ ਭੋਤੂਗੇ ਇਹਨੂੰ ਸੋ ਉੱਠਣਾ ਸ਼ੁਰੂ ਕਰੋ ਜਦੋਂ ਲੋਕ ਉੱਠ ਪੈਂਦੇ ਨੇ ਦੇਸ਼ਾਂ ਦੀ ਸਟੇਟਾਂ ਦੀ ਕੌਮਾਂ ਦੀ ਤਕਦੀਰ ਬਦਲ ਜਾਂਦੀ ਹੈ ਸੋ ਤਕਦੀਰ ਬਦਲਣਾ ਤੁਹਾਡੇ ਹੱਥ ਚ ਹੈ ਕਿਸਾਨ ਅੰਦੋਲਨ ਵੇਲੇ ਆਪਾਂ ਸਾਬਤ ਕੀਤਾ ਹੁਣ ਵੀ ਇਹਨੂੰ ਸਾਬਤ ਕਰੋ ਸੋ ਤਿੰਨ ਤਰੀਕਾ ਤੇ ਕਾਲਿਆਂ ਤੋਂ ਚਿੱਟਿਆਂ ਨੇ ਜਮਾਨੀ ਮਾਰਦੀ ਕਾਲਿਆਂ ਨੇ ਤੁਹਾਡੇ ਜਵਾਖ ਮਾਰਦੇ ਆਓਏ ਉੱਠ ਕੇ 3 ਦਸੰਬਰ ਨੂੰ ਆਪਾਂ ਆ ਚਿੱਟੇ ਕਾਲਿਆ ਜ਼ਹਿਰਾਂ ਕੈਮੀਕਲ ਬੰਦ ਕਰਾਂ